ਵਿਸਾਖੀ ਮੌਕੇ ਅੰਮ੍ਰਿਤਸਰ 'ਚ ਬਿਆਸ ਦਰਿਆ ਕਿਨਾਰੇ ਲੱਗੇ ਮੇਲੇ ਦੌਰਾਨ ਦਰਿਆ 'ਚ ਨਹਾਉਣ ਲਈ ਉਤਰੇ 9 ਨੌਜਵਾਨਾਂ 'ਚੋਂ 3 ਦੇ ਬਾਰੇ ਹਾਲੇ ਤੱਕ ਕੋਈ ਖਬਰ ਨਹੀਂ ਲੱਗੀ ਹੈ। ਕੱਲ੍ਹ 9 ਨੌਜਵਾਨ ਦਰਿਆ 'ਚ ਨਹਾਉਣ ਲਈ ਉਤਰੇ ਸੀ, ਜਿਨ੍ਹਾਂ 'ਚੋਂ 4 ਨੂੰ ਬਚਾ ਲਿਆ ਗਿਆ ਤੇ 2 ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਨੇ। ਬਾਕੀ 3 ਨੌਜਵਾਨਾਂ ਦਾ ਹਾਲੇ ਕੋਈ ਥਹੁ ਪਤਾ ਨਹੀਂ ਲੱਗ ਸਕਿਆ। ਨੌਜਵਾਨਾਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਸਾਰੇ ਨੌਜਵਾਨ ਅੰਮ੍ਰਿਤਸਰ ਦੇ ਪਿੰਡ ਵਜ਼ੀਰ ਭੁੱਲਰ ਦੇ ਰਹਿਣ ਵਾਲੇ ਸੀ। ਇਹ ਤਸਵੀਰ ਹੈ ਹਰਮੀਤ ਸਿੰਘ ਦੀ, ਜੋ ਕਿ 11ਵੀਂ ਜਮਾਤ 'ਚ ਪੜ੍ਹਦਾ ਸੀ। ਬੁੱਧਵਾਰ ਨੂੰ ਆਪਣੀ ਮਾਂ ਨੂੰ ਕਹਿ ਕੇ ਗਿਆ ਕਿ ਉਹ ਮੇਲੇ 'ਚ ਜਾ ਰਿਹਾ ਹੈ, ਪਰ ਮਾਂ ਨੂੰ ਨਹੀਂ ਪਤਾ ਸੀ ਕਿ ਉਸ ਦਾ ਬੇਟਾ ਕਦੇ ਵਾਪਸ ਨਹੀਂ ਆਏਗਾ। ਹਰਮੀਤ ਦੀ ਲਾਸ਼ ਬਰਾਮਦ ਹੋ ਚੁੱਕੀ ਹੈ।
ਕੁਛ ਨਹੀਂ ਕਹਿੰਦਾ, ਦੋਸਤਾਂ ਦੇ ਨਾਲ ਨਹਾਉਣਾ ਵਿਸਾਖੀ 'ਚ, ਤੇ ਉਸ ਤੋਂ ਬਾਅਦ ਉਹ ਪਾਣੀ 'ਚ ਗਹਿਰੇ ਪਾਣੀ 'ਚ ਚਲੇ ਗਏ, ਮੁੜ ਕੇ ਉਹ ਘੁੰਮਣ ਘੇਰੀ 'ਚ ਪੈ ਗਏ ਤੇ ਉਸ ਤੋਂ ਬਾਅਦ ਉੱਤੇ ਆਈ ਨਹੀਂ, ਡੈਥ ਹੋ ਗਈ। ਪੁਲਿਸ ਵਾਲਾ ਇਕੱਲੇ ਇਕੱਲੇ ਨਾਲ ਥੋੜ੍ਹਾ ਘੁੰਮੂਗਾ। ਹੁਣ ਉਹ 3-3 ਕਿਲੋਮੀਟਰ ਦੇ ਵਿੱਚ ਹੁਣ ਪੁਲਿਸ ਵਾਲੇ ਕਿੱਥੇ ਕਿੱਥੇ ਜਾਣਗੇ? ਉਹਨਾਂ ਦੀ ਤਾਂ ਪੁਲ 'ਤੇ ਡਿਊਟੀ ਅਲੱਗ ਹੈ, ਨੀਅਰ ਮੋਸਟ ਪੁਲ ਜਿਹੜਾ। ਹੁਣ ਇਹ ਵਿਚਾਰੇ ਕਿੱਥੇ ਕਿੱਥੇ ਘੁੰਮਣਗੇ? ਹੁਣ ਮੈਂ ਪੁਲਿਸ ਨੂੰ ਆਖੀ ਜਾਈਏ ਤੇ ਇਹ ਤੇ ਗੱਲ ਗਲਤ ਹੈ।
ਇਹ ਹੈ ਪਰਮਿੰਦਰ ਸਿੰਘ, ਜੋ ਇੱਕ ਬੜੇ ਗਰੀਬ ਪਰਿਵਾਰ ਤੋਂ ਹੈ। ਖੁਦ ਵੀ ਮਜ਼ਦੂਰੀ ਕਰਕੇ ਪਰਿਵਾਰ ਵਾਲਿਆਂ ਦਾ ਹੱਥ ਵਟਾਉਂਦਾ ਸੀ। ਪਰਸੋਂ ਪਰਮਿੰਦਰ ਦਾ ਸਾਰਾ ਪਰਿਵਾਰ ਵਿਸਾਖੀ ਮਨਾਉਣ ਲਈ ਅਨੰਦਪੁਰ ਸਾਹਿਬ ਗਿਆ। ਪਰਮਿੰਦਰ ਜੋ ਪਹਿਲਾਂ ਆਪਣੇ ਦੋਸਤਾਂ ਨਾਲ ਜਾਣਾ ਚਾਹੁੰਦਾ ਸੀ, ਉਸਨੇ ਕਿਹਾ ਕਿ ਉਹ ਬਾਅਦ ਵਿੱਚ ਪਹੁੰਚ ਜਾਏਗਾ। ਕੱਲ੍ਹ ਜਦੋਂ ਅਨੰਦਪੁਰ ਸਾਹਿਬ ਉਹ ਨਹੀਂ ਪਹੁੰਚਿਆ ਤਾਂ ਪਰਿਵਾਰ ਨੂੰ ਲੱਗਿਆ ਕਿ ਸ਼ਾਇਦ ਉਹ ਆਉਣਾ ਨਹੀਂ ਚਾਹੁੰਦਾ ਹੋਏਗਾ, ਪਰ ਜਦੋਂ ਸ਼ਾਮ ਨੂੰ ਪਿੰਡ 'ਚੋਂ ਕਿਸੇ ਨੇ ਫੋਨ ਕਰਕੇ ਪਰਿਵਾਰ ਨੂੰ ਘਟਨਾ ਦੀ ਜਾਣਕਾਰੀ ਦਿੱਤੀ ਤਾਂ ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ।
ਅਤੇ ਅਸੀਂ ਅਨੰਦਪੁਰ ਸਾਹਿਬ ਗਏ ਸੀ ਅਤੇ ਉਹ ਕਹਿ ਕੇ ਗਿਆ ਸੀ ਅਸੀਂ ਕੱਲ੍ਹ ਨੂੰ ਆਉਣਾ ਵਾ ਅਨੰਦਪੁਰ ਸਾਹਿਬ, ਅਤੇ ਉਹ ਟਰਾਲੀ 'ਚ ਆਇਆ ਨਹੀਂ ਬਾਰਾਂ ਅਤੇ ਇੱਥੇ ਵਿਸਾਖੀ 'ਤੇ ਚਲ ਗਏ ਅਤੇ ਉੱਥੇ ਡੁੱਬ ਗਿਆ ਬਸ।
ਦੋ ਸਕੇ ਭਰਾ ਕਰਮਜੀਤ ਸਿੰਘ ਅਤੇ ਪਰਮਜੀਤ ਸਿੰਘ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਨੇ। ਪਿਤਾ ਦਾ ਸਾਇਆ ਬਚਪਨ ਤੋਂ ਹੀ ਇਹਨਾਂ ਦੇ ਸਿਰੋਂ ਉੱਠ ਗਿਆ ਸੀ ਤੇ ਮਾਂ ਘਰਾਂ 'ਚ ਕੰਮ ਕਰਕੇ ਪਰਿਵਾਰ ਨੂੰ ਪਾਲਦੀ ਸੀ। ਜਦੋਂ ਮਾਂ ਨੂੰ ਪਤਾ ਲੱਗਿਆ ਕਿ ਉਸਦੇ ਦੋਨੇ ਪੁੱਤ ਉਸ ਤੋਂ ਬਹੁਤ ਦੂਰ ਚਲੇ ਗਏ ਨੇ ਤੇ ਕਦੇ ਵਾਪਸ ਨਹੀਂ ਆਉਣਗੇ, ਮੰਨੋ ਮਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ।
ਇੱਥੋਂ ਮੇਲਾ ਵੇਖਣ ਗਏ ਆ ਤੇ ਸਾਨੂੰ ਤੇ ਪਤਾ ਹੀ ਬਾਅਦ ਚ ਲੱਗਾ। ਉੱਥੇ ਕਹਿੰਦੇ ਵੀ ਉਹਨਾਂ ਦਾ ਮੋਟਰਸਾਈਕਲ ਲੱਗਾ ਵਾ ਤੇ ਨਹਾਉਂਦੇ ਨਹਾਉਂਦੇ ਗਾਂਹ ਡੂੰਘੇ ਪਾਣੀ 'ਚ ਚਲੇ ਗਏ ਆ।
ਕਿੰਨੀ ਇਹਨਾਂ ਦੀ ਉਮਰ ਸੀ? ਕੀ ਦੋਵੇਂ ਭਰਾ ਸੀ, ਕੋਈ ਭੈਣ ਭਰਾ, ਕਿੰਨੇ ਪੂਰੇ ਪਰਿਵਾਰ ਬਾਰੇ ਦੱਸ।
ਨਹੀਂ, ਇਹ ਦੋ ਹੀ ਭਰਾ ਸੀ। ਪਹਿਲੇ ਇਹਨਾਂ ਦਾ ਫਾਦਰ ਸੀ, ਉਹਨਾਂ ਦੀ ਡੈਥ ਹੋ ਗਈ ਸੀ, ਜਵਾਨੀ ਵੇਲੇ ਦੀ ਹੋਈ ਸੀ। ਔਰ ਇਕੱਲੀ ਵਿਚਾਰੀ ਇਹਨਾਂ ਦੀ ਮਾਂ ਹੀ ਕੰਮ ਕੁਮ ਕਰਕੇ ਇੱਦਾਂ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਇਹਨਾਂ ਨੂੰ। ਕਾਫੀ ਗਰੀਬ ਸੀ ਘਰੋਂ।
ਇਸੇ ਪਿੰਡ ਦਾ ਇੱਕ ਹੋਰ ਨੌਜਵਾਨ ਲਵਪ੍ਰੀਤ ਸਿੰਘ। ਲਵਪ੍ਰੀਤ ਸਿੰਘ ਦੇ ਪਿਤਾ ਦੀ 3 ਸਾਲ ਪਹਿਲਾਂ ਮੌਤ ਹੋ ਗਈ ਸੀ। ਕੱਲ੍ਹ ਲਵਪ੍ਰੀਤ ਮਾਂ ਨੂੰ ਕਹਿ ਕੇ ਗਿਆ ਸੀ ਕਿ ਉਹ ਮੇਲੇ ਜਾ ਰਿਹਾ ਹੈ ਤੇ ਜਦੋਂ ਵੀ ਉਹ ਫੋਨ ਕਰਨਗੇ ਉਹ ਵਾਪਸ ਆ ਜਾਏਗਾ। ਪਰ ਮਾਂ ਦੇਰ ਸ਼ਾਮ ਤੱਕ ਫੋਨ ਕਰਦੀ ਰਹੀ। ਨਾ ਤਾਂ ਫੋਨ ਦੀ ਘੰਟੀ ਵੱਜੀ ਤੇ ਨਾ ਹੀ ਲਵਪ੍ਰੀਤ ਨੇ ਵਾਪਸ ਮਾਂ ਨੂੰ ਹਰ ਰੋਜ਼ ਦੀ ਤਰ੍ਹਾਂ ਫੋਨ ਕਰਕੇ ਦੇਰੀ ਨਾਲ ਆਉਣ ਦਾ ਬਹਾਨਾ ਲਗਾਇਆ।
कल छोटा भाई नहाने गया था, घर पे तो बोल के गया मैं मेले जा रहा हूँ, लेकिन बाद में अपने दोस्तों के साथ दरिया में चला गया, पता भी नहीं चला। मम्मी को बोल के गया था कि जब भी फ़ोन करूँगा तभी आ जाऊँगा, उसके बाद आया ही नहीं। बाद में हम जा रहे थे लुधियाना तो फिर पता चला कि वो दरिया में डूब गया।
क्या करता था भाई आपका और आपके पिता क्या करते?
स्टूडेंट था +2 का, फादर 3 साल पहले एक्सपायर हो चुके हैं।